ਤਾਂ ਲਗਾਤਾਰ ਫੋਰਟਿਸ ਹਸਪਤਾਲ ਦੇ ਵਿੱਚ ਮੌਜੂਦ ਹਾਂ, Rajvir Jawanda ਦੀ ਸਿਹਤ ਦੇ ਨਾਲ ਜੁੜੀਆਂ ਅਪਡੇਟਸ ਵੀ ਦਿਖਾ ਰਹੇ ਹਾਂ ਤੇ ਕਲਾਕਾਰ ਜਿਹੜੇ ਪਹੁੰਚ ਰਹੇ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਹਾਂ। ਤਾਂ ਮਿਸਟਰ ਡੀ ਮੇਰੇ ਨਾਲ ਨੇ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਇਸ ਦੁੱਖ ਦੀ ਘੜੀ ਦੇ ਵਿੱਚ? ਕਿਉਂਕਿ ਦੁੱਖ ਦੀ ਕਹਿ ਸਕਦੇ ਹਾਂ, ਕਿਉਂਕਿ ਕੋਈ ਨਹੀਂ ਚਾਹੁੰਦਾ ਹੁੰਦਾ ਕਿ ਕਲਾਕਾਰ ਇਸ ਕੰਡੀਸ਼ਨ ਦੇ ਵਿੱਚ ਆਵੇ, ਖਾਸ ਕਰਕੇ ਉਦੋਂ ਜਿਹੜਾ ਉਹਦਾ ਪੀਕ ਟਾਈਮ ਆ।
ਸਹੀ ਗੱਲ ਆ ਵੀਰੇ। ਮੈਂ ਨਾ ਸਭ ਤੋਂ ਪਹਿਲੀ ਗੱਲ ਇਹ ਕਹਿਣੀ ਚਾਹੁੰਦਾ, ਜਿੱਦਾਂ ਮੈਂ ਅੱਗੇ ਵੀ ਅਸੀਂ ਗੱਲ ਕਰਨ ਡਏ ਸੀ ਅੰਦਰ, ਵੀ ਇੱਕ ਤੇ ਪੀਕ ਟਾਈਮ ਤੁਸੀਂ ਕਹਿ ਸਕਦੇ ਹੋ, ਦੂਜਾ ਤੁਸੀਂ ਇਹ ਕਹਿ ਸਕਦੇ ਹੋ ਕਿ ਵੀਰ ਇਹੋ ਜਿਹਾ ਬੰਦਾ ਪਰਸਨਲੀ ਜਿਹੜਾ ਕਿਸੇ ਬਾਰੇ ਕੋਈ ਹੇਟ ਕਮੈਂਟ ਨਹੀਂ ਕਦੀ ਕੀਤਾ, ਕੋਈ ਹੇਟ ਵਾਲੀ ਗੱਲ ਨਹੀਂ ਕੀਤੀ।
ਜੀ ਜੀ
ਬੰਦਾ ਆਪਦੀ ਜ਼ਿੰਦਗੀ 'ਚ ਤਰੱਕੀ ਕਰਕੇ ਆਪਣੀ ਲਾਈਫ ਨੂੰ ਫੁੱਲੀ ਇੰਜੋਏ ਕਰਨ ਡਿਆ। ਵੀ ਜਿੱਦਾਂ ਅਸੀਂ ਵੇਖ ਕੇ ਇੰਸਪਾਇਰ ਹੁੰਨੇ ਆ ਉਹ ਜੇ ਹਨਾ ਪਰਸਨ ਨੂੰ, ਵੀ ਅਸੀਂ ਵੀ ਆਪਣੀ ਲਾਈਫ ਨੂੰ ਐਵੇਂ ਹੀ ਫੁੱਲੀ ਇੰਜੋਏ ਕਰਾਂਗੇ।
ਬਿਲਕੁਲ
ਪੰਜਾਬ ਦੇ ਲਈ ਚੰਗੀਆਂ ਚੀਜ਼ਾਂ ਕਰਨ ਡਿਆ ਬਾਈ, ਚੰਗੀ ਗਾਇਕੀ ਦੇਣ ਡਿਆ।
ਜੀ।
ਕੋਈ ਇਹੋ ਜਿਹਾ ਮੈਨੂੰ ਲੱਗਦਾ Hater ਵੀਰ ਦਾ ਹੈ ਹੀ ਨਹੀਂ, ਵੀ ਕੋਈ ਇਹੋ ਜਿਹਾ ਕੰਮ ਹੀ ਨਹੀਂ ਕੀਤਾ ਵੀਰ ਨੇ ਵੀ ਵੀ ਕੋਈ ਹੇਟ ਕਰੇ।
ਹੂੰ ਬਿਲਕੁਲ।
ਵੀ ਇਹ ਤੇ ਮਹਾਰਾਜ ਦੇ ਹੱਥ ਆ ਵੀ ਜੇ ਕਿਸੇ ਨਾਲ ਅਨਹੋਣੀ ਕੋਈ ਵਾਪਰੀ ਆ। ਤੇ ਮੈਂ ਕਹਿੰਦਾ ਬਾਈ ਦੀ will power strong ਆ, ਝੋਟਾ ਬੰਦਾ।
ਹੂੰ
ਮੇਰੇ ਵਰਗਾ ਬੰਦਾ ਹੁੰਦਾ ਤੇ ਸ਼ਾਇਦ ਮੈਂ ਨਾਮ ਦੁਨੀਆ
ਪਰ ਮੈਨੂੰ ਲੱਗਦਾ ਵੀ ਬਾਈ ਨੂੰ ਜਦੋਂ ਵੀ ਦੇਖਦੇ ਸੀ ਤਾਂ ਉਹਨਾਂ ਨੂੰ ਦੇਖ ਕੇ ਇੱਕ ਪੋਜ਼ਿਟਿਵਿਟੀ ਮਿਲਦੀ ਸੀ।
ਬਹੁਤ ਪੋਜ਼ਿਟਿਵ, ਬਹੁਤ ਜ਼ਿਆਦਾ।
ਤੇ ਖਾਸ ਗੱਲ ਇਹ ਵੀ ਸੀ ਬਾਈ ਜੀ ਕਿ ਉਹਨਾਂ ਦੀ ਸਿਹਤ ਨੂੰ ਲੈ ਕੇ ਜਿਵੇਂ ਸਟੇਜਾਂ ਤੇ ਆਮ ਤੌਰ ਤੇ ਦੇਖਦੇ ਆਂ ਵੀ ਕਲਾਕਾਰ ਕਦੇ ਇੱਧਰ ਦਾ ਖਾ ਲਿਆ, ਬਾਹਰ ਦਾ, ਪਰ ਉਹਨਾਂ ਨੇ ਆਪਦਾ ਸਰੀਰ ਐ ਜਮਾ ਡਾਂਗ ਵਾਂਗੂ ਰੱਖਿਆ ਹੋਇਆ ਸੀ।
ਉਹਨਾਂ ਦਾ ਨਾ ਨਾਲ ਇੱਕ ਬ੍ਰਦਰ ਕਾਫੀ ਵੀਹ ਸਾਲਾਂ ਤੋਂ ਇਕੱਠੇ ਕੋਈ ਫਰੈਂਡ ਉਹਨਾਂ ਦਾ, ਉਹ ਮੈਨੂੰ ਮਿਲਿਆ ਸੀ।
ਹੂੰ
ਉਹ ਦੱਸਦਾ ਸੀ ਵੀ ਬਾਈ ਦਾ ਬਾਟਾ ਵੀ ਨਾਲ ਲੈ ਕੇ ਜਾਂਦੇ ਹੁੰਦੇ ਸੀ ਕਈ ਵਾਰੀ ਹੋਟਲ ਰੂਮ ਦੇ ਵਿੱਚ ਦੇਗ ਛਕਣੀ, ਦੇਗ ਪੱਕੀ ਛਕਦੇ, ਮੈਨੂੰ ਉਹਨਾਂ ਦਾ ਫਰੈਂਡ ਦੱਸੀ ਜਾਂਦਾ ਸੀ।
ਅੱਛਾ ਜੀ,
ਚਲੋ ਮਹਾਰਾਜ ਨੇ ਤਾਂ ਹੀ ਵੀਰੇ ਕਿਰਪਾ ਰੱਖੀ ਆ ਤੇ ਸਾਰੇ ਜਾਣੇ ਅਰਦਾਸ ਕਰੋ। ਇੱਕ ਬਈ ਫੇਕ ਨਿਊਜ਼ ਤੋਂ ਬਚੋ।
ਬਿਲਕੁਲ।
ਜਿਹੜੇ ਲੋਕ ਨਾ ਕਈ, ਬੜੀ ਮੈਨੂੰ ਮਾੜੀ ਗੱਲ ਲੱਗੀ ਕਈਆਂ ਦੀ, ਕਈ ਰਿਪ ਲਿਖਣ ਲੱਗ ਗਏ, ਕਈਆਂ ਨੇ ਪਹਿਲਾਂ ਹੀ ਘੋਸ਼ਣਾ ਕਰਤੀ ਵੀ ਅਨਹੋਣੀ ਹੋ ਗਈ ਆ।
ਹੂੰ
ਇਹ ਚੀਜ਼ਾਂ ਤੋਂ ਆਪਾਂ ਬਚੀਏ, ਮਹਾਰਾਜ ਦੀ ਪੂਰੀ ਕਿਰਪਾ, ਅਰਦਾਸ ਕਰੀਏ। ਕੋਈ ਵੀ ਜਿੱਥੇ ਵੀ ਬੈਠਾ, ਚਾਹੇ ਕਈ ਮੈਂ ਦੇਖਿਆ ਸੁਹਾਣਾ ਸਾਹਿਬ ਅਰਦਾਸਾਂ ਕਰਾਉਣ ਡਏ ਆ, ਕੋਈ ਹੰਸਾਲੀ ਸਾਹਿਬ, ਕੋਈ ਕਿਤੇ, ਅਰਦਾਸ ਕਰਾਈਏ ਆਪਾਂ ਮਹਾਰਾਜ ਅੱਗੇ ਵੀ ਬਾਈ ਜਲਦੀ ਤੋਂ ਜਲਦੀ ਠੀਕ ਹੋਵੇ।
ਜੀ, ਬਿਲਕੁਲ ਬਿਲਕੁਲ।
ਆਪਾਂ ਫੇਕ ਨਿਊਜ਼ ਤੋਂ ਬਚੀਏ।
ਅੱਛਾ ਬਈ, ਲਾਸਟ ਦੀ ਗੱਲ ਹੈ ਕਿ ਆਖਰੀ ਮੁਲਾਕਾਤ ਹੋਈ ਜਾਂ ਫਿਰ ਮਤਲਬ ਆਖਰੀ ਵਾਰ ਕਦੋਂ ਤੁਹਾਡੀ ਮੁਲਾਕਾਤ ਹੋਈ ਸੀ ਤੇ ਹੁਣ ਕੀ ਅਪਡੇਟ ਮਿਲੀ ਹੈ ਤੁਹਾਨੂੰ, ਪਰਿਵਾਰ ਨਾਲ ਮਿਲੇ ਹੋਵੋਗੇ ਜਾਂ?
ਰਾਤ ਬੈਠੇ ਸੀਗੇ, ਰਾਤ ਡੇਢ ਦੋ ਵਜੇ ਆਏ ਆ। ਉਦੋਂ ਮਤਲਬ ਸਾਰਿਆਂ ਦੇ ਚਿਹਰੇ ਤੇ ਨਾ ਇੱਕ ਖਾਮੋਸ਼ੀ ਸੀਗੀ, ਕੋਈ ਕੁਝ ਕਹਿਣਾ ਚਾਹੁੰ ਨਹੀਂ ਰਿਹਾ।
ਜੀ
ਅੱਜ ਜਿੱਦਾਂ ਡਾਕਟਰਾਂ ਨੇ ਵੀ ਥੋੜਾ ਬਹੁਤ ਕਿਹਾ ਵੀ ਅੱਗੇ ਨਾਲੋਂ ਬੈਟਰਮੈਂਟ ਹੋਈ ਆ, ਅੱਜ ਥੋੜਾ ਜਿਹਾ ਲੋਕਾਂ ਦੇ ਚਿਹਰੇ ਤੇ ਰਿਲੈਕਸ ਆ, ਵੀ ਲੱਗ ਰਿਹਾ ਵੀ ਹਾਂ ਇੱਕ ਉਮੀਦ ਆਈ ਵੀ ਬਾਈ ਜਲਦੀ ਤੋਂ ਜਲਦੀ ਠੀਕ ਹੋਣਗੇ।
ਜੀ ਬਿਲਕੁਲ। ਤੁਸੀਂ ਤੁਹਾਡੇ ਮਨ 'ਚ ਸੀਗਾ ਕੋਈ ਗਾਣੇ ਦਾ ਕੋਈ ਪਲਾਨ ਹੋਇਆ ਕਦੇ? ਮਤਲਬ
ਅਸੀਂ ਮਿਲੇ ਸੀ ਵੀਰੇ, ਹਾਂ ਇਕੱਠੇ ਸਟੂਡੀਓ ਮਿਲੇ ਸੀਗੇ ਅਸੀਂ।
ਜੀ।
ਹਾਂ ਬਾਈ ਦੋ ਤਿੰਨ ਵਾਰੀ ਆਏ ਸਟੂਡੀਓ ਆਪਣੇ ਕੋਲ, ਗਾਣੇ ਦਾ ਵੀ ਪਲਾਨ ਹਾਂ ਚੱਲੀ ਜਾਂਦਾ ਸੀਗਾ।
ਚਲੋ ਦਾਤਾ ਮਿਹਰ ਕਰੇ, ਮੁੜ ਤੋਂ ਇਹ ਜੋੜੀ ਇਕੱਠੀ ਹੋਵੇ, ਹਨਾ।
ਹਾਂਜੀ, ਮਹਾਰਾਜ ਕਿਰਪਾ ਕਰੇ। ਹਾਂਜੀ ਹਾਂਜੀ ਜ਼ਰੂਰ ਵੀਰੇ, thank you ਵੀਰੇ, thank you.
ਧੰਨਵਾਦ ਬਾਈ। ਓਕੇ ਜੀ, ਓਕੇ। ਤਾਂ ਇਹ ਸਨ ਮਿਸਟਰ ਡੀ ਜੋ ਕਿ ਪਤਾ ਲੈ ਕੇ ਆਏ ਨੇ ਹੁਣੇ ਰਾਜਵੀਰ ਜਵੰਦਾ ਦਾ ਪਰਿਵਾਰ ਨੂੰ ਮਿਲੇ ਨੇ, ਤਾਂ ਇਹਨਾਂ ਨੇ ਕਾਫੀ ਗੱਲਾਂ ਰਾਜਵੀਰ ਜਵੰਦਾ ਦੇ ਬਾਰੇ ਵੀ ਦੱਸੀਆਂ ਨੇ, ਜਿਹੜੀਆਂ ਫਿਲਹਾਲ ਜਿਹੜੇ ਦਰਸ਼ਕ ਨੇ ਉਹਨਾਂ ਦੇ ਜ਼ਿਹਨ ਦੇ ਵਿੱਚ ਨਹੀਂ ਹੋਣੀਆਂ ਜਾਂ ਫਿਰ ਉਹ ਇਸ ਗੱਲ ਤੋਂ ਅਣਜਾਣ ਹੋਣਗੇ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਰਾਜਵੀਰ ਜਵੰਦਾ ਦੇ ਜਿੰਨੇ ਵੀ ਲੋਕ ਮਿਲ ਕੇ ਆਉਂਦੇ ਨੇ, ਚਾਹੇ ਕਲਾਕਾਰ ਹੋਵੇ, ਕੋਈ ਵੀ ਵਿਅਕਤੀ ਹੋਵੇ, ਤਾਂ ਉਹ ਦੱਸ ਰਿਹਾ ਕਿ ਅੱਗੇ ਨਾਲੋਂ ਸਿਹਤ ਦੇ ਵਿੱਚ ਸੁਧਾਰ ਹੈ। ਤਾਂ ਉਮੀਦ ਕਰਦੇ ਹਾਂ ਕਿ ਰਾਜਵੀਰ ਜਵੰਦਾ ਜਲਦੀ ਸਿਹਤਯਾਬ ਹੋ ਕੇ ਦੁਬਾਰਾ ਤੋਂ ਸਟੇਜਾਂ ਦੀ ਸ਼ਾਨ ਬਣੇ। ਕੈਮਰਾਮੈਨ ਅਮਨ ਦੇ ਨਾਲ ਦੀਪ ਸੰਦੀਪ, ਡੇਲੀ ਪੋਸਟ ਪੰਜਾਬੀ। ਧੰਨਵਾਦ।